2007 ਮਾਡਲ ਦੇ ਟਾਇਰ ਨਾਲ ਦੇ, ਲੋਕਾਂ ਨੇ ਮੰਨਣਾ ਨਹੀਂ ਨਾ, ਕਹਿਣਾ ਯਾਰ ਕਿਉਂ ਫੁੱਦੂ ਬਣਾਉਂਦੇ ਹੋ ਨਾ। ਇਹ ਉਹ ਗੱਲ ਹੋ ਜਾਂਦੀ ਹੈ ਵੀ ਕਿਸੇ ਨੂੰ ਬੁੱਧੂ ਨਾ ਬਣਾਈਏ। ਇਹ ਗੱਲ ਜਾਇਜ਼ ਜਿਹੀ ਗੱਲ ਹੈ। ਮਾਰ ਕੇ ਹੈਗੇ ਟਾਇਰਾਂ ਦੇ 7 ਮਾਡਲ ਦੇ। ਪਿੱਛੇ ਵੀਡੀਓ ਪਾਈ ਸੀ, ਕਈ ਬੰਦੇ ਕਹਿਣ ਇੱਥੇ ਤਾਂ ਸਭ ਕੁਝ ਚੱਲਦਾ ਜੀ, ਟਾਇਰ ਉਸ ਮਾਡਲ ਦੇ ਲੈ ਕੇ ਪਾ ਦਿੰਦੇ ਆ ਜੀ। ਬਾਈ ਜ਼ਿਮੀਂਦਾਰ ਨੂੰ ਕੀ ਲੋੜ ਹੈ ਇਹ ਕੰਮ ਕਰਨ ਦੀ? ਵਪਾਰੀ ਕਰੇ ਤਾਂ ਕਰੇ, ਜ਼ਿਮੀਂਦਾਰ ਕੋਲੋਂ ਟਰੈਕਟਰ ਆਇਆ ਹੋਊਗਾ ਤਾਂ ਕੀ ਲੋੜ ਆ ਜ਼ਿਮੀਂਦਾਰ ਨੂੰ? 7 ਮਾਡਲ ਦੇ ਆ ਲਓ ਜੀ, ਹੁਣ ਮਾਰ ਕੇ ਪੜ੍ਹ ਲਓ। ਪ੍ਰਤੱਖ ਗੱਲ ਕਰਾਂਗੇ, ਜਿੰਨੀ ਗੱਲ ਹੋਊਗੀ ਉਨੀ ਕਰਾਂਗੇ। ਓਰੀਜਨਲ ਵੇਟ ਨਾਲ ਦੇ ਆ ਟਰੈਕਟਰ, ਕਹਿੰਦੇ ਬਾਹਲਾ ਨਜਾਇਜ਼ ਸਾਫ਼ ਆ ਤੇ ਬਹੁਤ ਘੱਟ ਚੱਲਿਆ। ਰੰਗ ਰੂਪ ਹਲੇ ਮੋਬਾਈਲ 'ਚ ਤਾਂ ਭਾਵੇਂ ਵੀਡੀਓ 'ਚ ਤਾਂ ਭਾਵੇਂ ਘੱਟ ਦਿਖੇ ਤੈਨੂੰ, ਤੇ ਉਸ ਤਰ੍ਹਾਂ ਤੁਸੀਂ ਦੇਖੋਗੇ ਨਾ ਆ ਕੇ ਟਰੈਕਟਰ ਤੇ ਬਹੁਤ ਸੋਹਣਾ ਲੱਗਦਾ। ਤੇ ਮੈਸੀ 3100 ਘੰਟੇ ਰੀਜਨਲ ਚੱਲਿਆ ਸਾਰਾ। 2007 ਮਾਡਲ 241 ਮਹਾਨ। ਦੇਣਾ ਕਿੰਨੇ ਦਾ ਵੱਡੇ ਵੀਰ? 2,60,000। ਹਰਿਆਣੇ ਦਾ ਨੰਬਰ ਨਾ, ਪੰਜਾਬ ਦਾ ਫਸਟ ਪਾਰਟੀ ਦਾ ਨੰਬਰ ਆ ਜੀ। ਹਾਲ ਜਲੰਧਰ ਦਾ ਨੰਬਰ ਆ, ਫਸਟ ਪਾਰਟੀ ਔਰ ਪਾਸਿੰਗ ਆ। ਦੇਖੋ ਪਲੇਟਾਂ ਜਿਹੜੀਆਂ ਦੂਜੀਆਂ ਨਵੇਂ ਮਾਡਲ ਵਾਲੀਆਂ ਹਾਈ ਸਿਕਿਉਰਿਟੀ ਵਾਲੀਆਂ ਪਲੇਟਾਂ ਵੀ ਲੱਗੀਆਂ। ਕਿੰਨਾ ਕੁ ਬੰਦੇ ਨੇ ਮੈਨੂੰ ਲੱਗਦਾ ਵੀ ਨਜਾਇਜ਼ ਸਾਂਭ ਕੇ ਟਰੈਕਟਰ ਚਲਾਇਆ ਹੋਊਗਾ। ਤੁਸੀਂ ਦੇਖੋ ਵੀ ਕਿੰਨਾ ਰੰਗ ਰੂਪ ਹੈ। ਇਹ ਜਲੰਧਰ ਇਲਾਕੇ 'ਚ ਰੂਬੀ ਬਾਹਲੇ ਸ਼ੌਕੀਨ ਬੰਦੇ ਹੈਗੇ।
ਬਾਹਰ ਬੂਰ ਗਏ ਪਏ ਬੰਦੇ ਯਾਰ ਸਾਰੇ।
ਹਾਂ, ਲੋਕ ਬਾਹਰ ਗਏ ਆ ਤੇ ਪਿਛਲੇ ਹੈ।
ਦੇਖੋ ਇਹ ਪਿੱਛੇ ਨਟਾਂ ਦੀ ਝਲਕ ਦੇਖੋ, ਨਟਾਂ ਦੀ ਝਲਕ ਵੀ ਪੂਰੀ ਪਈ ਆ ਦੇਖੋ ਨਟਾਂ ਦੀ।
ਹਾਂ ਵਾਕਈ ਯਾਰ ਗੱਲ ਤੇਰੀ ਉਹੀ ਆ ਵੀ ਟਰੈਕਟਰ ਦਾ ਕੋਈ ਨਟ ਖੁੱਲਿਆ ਨਹੀਂ ਹਲੇ, ਰਿਮਾਂ ਦੇ ਰੰਗ ਰੁੰਗ ਵੀ ਮੈਨੂੰ ਲੱਗਦਾ ਅੰਦਰ ਅੰਦਰ ਹੀ ਖੜਦਾ ਰਿਹਾ ਟਰੈਕਟਰ ਆ।
ਟਰੈਕਟਰ ਤਾਂ ਅੰਦਰ ਹੀ ਖੜਿਆ, ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ।
ਮਰਗਾੜਾਂ ਦੇ ਮਰਗਾੜ ਦੇ ਟਰੈਕਟਰ ਦੇ ਹੈ ਆ ਪਹਿਲੀ ਪਾਰਟੀ ਦਾ 7 ਮਾਡਲ, ਕੰਡੀਸ਼ਨ 17 ਮਾਡਲ ਜਿੰਨੀ ਆ।
7 ਮਾਡਲ ਦੇ ਹਿਸਾਬ ਦੀ ਪਾਈ ਬਹੁਤ ਸਾਫ ਹੈ।
ਜੇ ਕੋਈ ਬੰਦਾ ਮੰਨ ਨਹੀਂ ਸਕਦਾ, ਜੇ ਹੁਣ ਵੀਡੀਓ 'ਚ ਜੇ ਕਹਾਂਗੇ ਅਗਲਾ ਕਹਿੰਦਾ ਲੈ ਪੌੜੀ ਛੱਡੀ ਜਾਂਦੇ ਨੇ। ਹੁਣ ਆਹ ਦੇਖੋ ਤੁਹਾਨੂੰ ਆਹ ਬਲਾਕ ਤੇ ਰੰਗ ਦਿਖਾਵਾਂ, ਪੰਪ ਨਹੀਂ ਖੁੱਲਿਆ ਹਲੇ। ਹੋਰ ਦੱਸੋ, ਆ ਲਓ ਡੀਜ਼ਲ ਪੰਪ ਨਹੀਂ ਟਰੈਕਟਰ ਦਾ ਖੁੱਲਿਆ ਬਾਈ ਇਹ। ਬਾਕੀ ਇਹ ਤੋਂ ਵੱਧ ਤਾਂ ਹੋਰ ਗੱਲ ਕੀ ਕਹਿ ਸਕਦੇ ਆ ਟਰੈਕਟਰ। ਬਾਕੀ ਰੇਟ ਫੇਟ ਤਾਂ ਬਾਈ ਤੁਸੀਂ ਦੇਖ ਲਿਓ ਵੀ ਹੁਣ ਵੱਧ ਘੱਟ ਜੇ ਤੁਸੀਂ ਕਹੀ ਨਾ, ਅਗਲਾ ਕਹਿੰਦਾ ਰੇਟ ਬਹੁਤ ਮੰਗਦੇ ਆ ਨਾ, ਕਦੋਂ ਜਦੋਂ ਕੰਡੀਸ਼ਨ ਦਿਖਾਉਣ ਲੱਗ ਜਾਈਏ ਫਿਰ ਪਤਾ ਕੀ ਹੈ, ਉਹ ਰੇਟ ਵਾਲੇ ਪਾਸੇ ਉਹ ਧਿਆਨ ਦੂਜੇ ਪਾਸੇ ਚਲੇ ਜਾਂਦਾ। ਨਾਲੇ ਰੂਟੀਨਾ ਚੀਜ਼ ਲਈਏ ਦਈਏ ਨਾ, ਫਿਰ ਉਹਦਾ ਰੇਟ ਸਾਨੂੰ ਵੀ ਧਿਆਨ ਚ ਆਉਂਦਾ। ਹੁਣ ਰੇਟ ਤਾਂ ਚਲੋ ਚੀਜ਼ ਦੇ ਹਿਸਾਬ ਨਾਲ ਵੱਧ ਘੱਟ ਲਾਉਣਾ ਪੈਂਦਾ। ਜਦੋਂ ਸਾਫ਼ ਟਰੈਕਟਰ ਹੋਵੇ ਨਾ ਫਿਰ ਉਹਦਾ ਰੇਟ ਵੀ ਥੋੜ੍ਹਾ ਬਹੁਤਾ ਵੱਧ ਖਰਚਣਾ ਪੈਂਦਾ।